ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਅੱਜ ਵਿਚਾਰ ਕਰਦੇ ਹਾਂ ਗੁਰਬਾਣੀ ਵਿੱਚ ਰਾਗੁ ਅਤੇ ਘਰੁ। ਗੁਰਬਾਣੀ ਵਿੱਚ ਰਾਗੁ ਅਤੇ ਘਰੁ, ਭਾਵ ਗੁਰਬਾਣੀ ਦੇ ਜੋ ਸਿਰਲੇਖ ਹਨ, ਜਿੱਥੇ ਰਾਗੁ ਦੀ ਵਰਤੋਂ ਹੈ ਉਸ ਦੇ ਨਾਲ ਘਰੁ ਸ਼ਬਦ ਦੀ ਵਰਤੋਂ ਹੈ। ਇਸ ਬਾਰੇ ਜਾਣਕਾਰੀ ਲਵਾਂਗੇ ਕਿ ਇਹ ਰਾਗੁ ਦੇ ਨਾਲ ਘਰੁ ਸ਼ਬਦ ਜਿਹੜਾ ਇਹ ਕੀ ਹੈ। ਵਿਦਵਾਨ ਸੱਜਣਾਂ ਨੇ ਜਿਨ੍ਹਾਂ ਨੇ ਇਸ ਬਾਰੇ ਕੁਝ ਲਿਖਿਆ, ਖੋਜ ਕੀਤੀ ਹੈ, ਉਹਨਾਂ ਦੀ ਆਪਾਂ ਰਾਏ ਲਵਾਂਗੇ ਅਤੇ ਦੇਖਦੇ ਹਾਂ ਇਸ ਘਰੁ ਸ਼ਬਦ ਦਾ ਕੀ ਅਰਥ ਹੈ। ਗਾਉਣ ਵਾਲੇ ਜੋ ਸੱਜਣ ਹਨ, ਜੋ ਸੰਗੀਤਕਾਰ ਹਨ, ਜੋ ਰਾਗੀ ਜਥੇ ਹਨ, ਗਾਉਣ ਸਮੇਂ ਉਹ ਘਰੁ ਦੀ ਸੂਚਨਾ ਨਹੀਂ ਦੱਸਦੇ ਵੀ ਇੱਥੇ ਘਰੁ ਕਿੰਨਵਾਂ ਹੈ, ਤੇ ਉਹ ਜੋ ਗਾ ਰਹੇ ਹਨ ਇਸ ਘਰੁ ਦੇ ਮੁਤਾਬਕ ਹੈ ਜਾਂ ਨਹੀਂ, ਇਸ ਬਾਰੇ ਕਾਫੀ ਖੋਜ ਦੀ ਲੋੜ ਹੈ। ਜੋ ਅਗਿਆਨਤਾ ਚੱਲ ਰਹੀ ਹੈ ਉਹ ਚੱਲ ਰਹੀ ਹੈ। ਤੋ ਆਓ ਆਪਾਂ ਦੇਖਦੇ ਹਾਂ ਕਿ ਇਹ ਘਰੁ ਸ਼ਬਦ ਕੀ ਹੈ ਤੇ ਕਿਸ ਤਰ੍ਹਾਂ ਸਾਨੂੰ ਲਿਖਿਆ ਮਿਲਦਾ। ਇੱਕ ਆਰਟੀਕਲ ਇਸ ਸੰਬੰਧੀ ਖਾਲਸਾ ਨਿਊਜ਼ ਡਾਟ ਓ ਆਰ ਜੀ ਉੱਤੇ ਪੋਸਟ ਹੋਇਆ ਸੀ, ਇਹ ਲੇਖ ਉੱਤੇ ਪੋਸਟ ਹੋਇਆ ਸੀ ਫਰਵਰੀ ਸੱਤ ਵੀਹ ਸੌ ਉੱਨੀ ਨੂੰ, ਤੇ ਉਹਨਾਂ ਨੇ ਖਾਲਸਾ ਨਿਊਜ਼ ਡਾਟ ਓ ਆਰ ਜੀ ਉੱਤੇ ਇਹ ਦਿਖਾਇਆ ਸੀ। ਤੇ ਇਹ ਜੋ ਪਿਕਚਰ ਬਣਾਈ ਹੈ ਇਹ ਖਾਲਸਾ ਨਿਊਜ਼ ਵਾਲਿਆਂ ਨੇ ਬਣਾਈ ਹੋਈ ਹੈ, ਜਿਸ ਵਿੱਚ ਸਾਜ਼ ਦਿਖਾਏ ਗਏ ਹਨ ਕੀਰਤਨ ਵਾਲੇ, ਤੇ ਉੱਪਰ ਲਿਖਿਆ ਹੈ ਗੁਰਬਾਣੀ ਦੇ ਸੰਦਰਭ ਵਿੱਚ ਰਾਗਾਂ ਨਾਲ ਘਰੁ ਦੀ ਸੂਚਨਾ। ਆਓ ਆਪਾਂ ਇਸ ਨੂੰ ਪੜ੍ਹਦੇ ਵਿਚਾਰਦੇ ਹਾਂ। ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੀ ਇਹ ਪੰਕਤੀ ਹੈ ਇਹ ਸਕਰੀਨ ਤੇ ਨਾਲ ਨਾਲ ਆਈ ਜਾਵੇ।
ਲਓ ਸ਼ੁਰੂ ਕਰਦੇ ਹਾਂ। ਗੁਰਬਾਣੀ ਦੇ ਬਹੁਤੇ ਸਿਰਲੇਖਾਂ ਵਿੱਚ ਘਰ ਜਾਂ ਘਾਰੀ, ਔਂਕੜ ਜਾਂ ਸਿਹਾਰੀ, ਜਿਹੜੀ ਸਿਹਾਰੀ ਵਾਲਾ ਸ਼ਬਦ ਹੈ ਘਾਰੀ, ਇਹਦਾ ਮਤਲਬ ਹੁੰਦਾ ਘਰ ਵਿੱਚ। ਇਹ ਗੁਰਬਾਣੀ ਵਿਆਕਰਨ ਅਨੁਸਾਰ ਅਧਿਕਰਨ ਕਾਰਕ ਹੈ। ਅਧਿਕਰਨ ਕਾਰਕ ਨੂੰ ਲੋਕੇਟਿਵ ਕੇਸ ਵੀ ਕਿਹਾ ਜਾਂਦਾ ਹੈ। ਇਹ ਘਰ ਜਾਂ ਘਾਰੀ ਇਹ ਸ਼ਬਦ ਵਰਤਿਆ ਮਿਲਦਾ ਹੈ। ਇਹ ਸ਼ਬਦ ਦੀ ਵਰਤੋਂ ਘਰ ਜਾਂ ਘਾਰੀ ਸ਼ਬਦ ਪ੍ਰਤੱਖ ਤੌਰ ਤੇ ਲਿਖ ਕੇ ਜਾਂ ਘਰ ਦੀ ਸੂਚਨਾ ਰਾਗ ਸੂਚਕ ਸ਼ਬਦਾਂ ਦੇ ਪੈਰੀਂ ਕੇਵਲ ਬਾਰੀਕ ਅੰਕ ਲਾ ਕੇ ਦੋ ਤਰ੍ਹਾਂ ਕੀਤੀ ਗਈ ਹੈ। ਸੋ ਘਰ ਸ਼ਬਦ ਦੀ ਵਰਤੋਂ ਦੋ ਤਰ੍ਹਾਂ ਹੈ। ਇੱਕ ਤਾਂ ਪੂਰਾ ਅੰਕ ਲਿਖਿਆ ਹੋਇਆ ਸਿਰਲੇਖ ਵਿੱਚ, ਦੂਸਰਾ ਗੁਰਬਾਣੀ ਦੇ ਸਿਰਲੇਖ ਜਾਂ ਉਹਨਾਂ ਦੇ ਸਿਰਲੇਖ ਦੇ ਕਿਸੇ ਸ਼ਬਦ ਦੇ ਪੈਰ ਵਿੱਚ ਨਿੱਕਾ ਜਿਹਾ ਅੰਕ ਪਾਇਆ ਹੁੰਦਾ, ਜਿਸ ਨੂੰ ਪਾਠ ਕਰਨ ਸਮੇਂ ਆਮ ਤੌਰ ਤੇ ਅਣਗੌਲਿਆ ਕੀਤਾ ਜਾ ਰਿਹਾ ਹੈ। ਪਾਠ ਕਰਨ ਸਮੇਂ ਪੜ੍ਹਿਆ ਨਹੀਂ ਜਾ ਰਿਹਾ ਉਸ ਨੂੰ, ਕਿਉਂਕਿ ਅਗਿਆਨਤਾ ਹੈ। ਅਗਿਆਨਤਾ ਕਾਰਨ ਉਹ ਘਰ ਜਿਹੜਾ ਹੈ ਪੈਰ ਵਿੱਚ ਅੰਕ ਪਾ ਕੇ ਦੱਸਿਆ ਹੁੰਦਾ, ਉਹ ਪਾਠ ਵਿੱਚ ਸ਼ਾਮਲ ਕਰਨ ਤੋਂ ਅਸਮਰੱਥ ਹਨ ਪਾਠੀ ਸੱਜਣ, ਕਿਉਂਕਿ ਪਤਾ ਨਹੀਂ ਹੈ, ਅਗਿਆਨਤਾ ਹੈ। ਸੋ ਇੱਥੇ ਆਪਾਂ ਦੇਖਦੇ ਹਾਂ ਉਹ ਕਿਸ ਤਰ੍ਹਾਂ ਦੇ ਅੰਕ ਹਨ ਤੇ ਕਿਵੇਂ ਲੱਗਦੇ ਹਨ। ਇਹ ਪੰਨਾ ਹੈ ਬਤਾਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸ਼੍ਰੀ ਰਾਗ ਮਹਲਾ ਪੰਜਵਾਂ ਘਰ ਪਹਿਲਾ। ਇੱਥੇ ਪਹਿਲਾ ਸ਼ਬਦ ਜਿਹੜਾ ਏਕਾ ਹੈ, ਇਹ ਸਿਰਲੇਖ ਦੇ ਵਿੱਚ ਨਾਲ ਹੀ ਬਰਾਬਰ ਪਾਇਆ ਹੋਇਆ, ਇਸ ਬਾਰੇ ਕੋਈ ਪ੍ਰੋਬਲਮ ਨਹੀਂ, ਇਸ ਨੂੰ ਸਾਰੇ ਪੜ੍ਹ ਲੈਂਦੇ ਹਨ। ਸ੍ਰੀ ਸ਼ਬਦ ਦਾ ਪਾਠ ਸ਼੍ਰੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਰਾਗ ਸ਼ਾਲ ਧੁਨੀ ਵਾਲੇ ਹਨ। ਸ਼੍ਰੀ ਰਾਗ ਹੈ, ਜੈਤ ਸ਼੍ਰੀ ਹੈ, ਧਨਾਸ਼ਰੀ ਹੈ। ਮਹਾਨ ਕੋਸ਼ ਪੜ੍ਹ ਕੇ ਦੇਖ ਲਿਓ, ਉੱਥੇ ਇਹਨਾਂ ਤਿੰਨਾਂ ਸ਼ਬਦਾਂ ਵਿੱਚ ਸ਼ਾ ਸਾਊਂਡ ਜਿਹੜੀ ਹੈ ਉਹ ਦਿਖਾਈ ਗਈ ਹੈ, ਸੰਸਕ੍ਰਿਤ ਵਿੱਚੋਂ ਇਹ ਸ਼ਬਦ ਆਏ ਹਨ। ਇਹਦਾ ਉਚਾਰਨ ਠੀਕ ਹੋ ਰਿਹਾ ਹੈ। ਐੜਾ ਭਾਗ ਹੈ, ਇਹਦੇ ਵਿੱਚ ਇੱਕ ਉਦਾਹਰਨ ਲਈ ਗਈ ਹੈ, ਰਾਗ ਗੌੜੀ ਪੂਰਬੀ। ਪੂਰਬੀ ਦੇ ਬਾਅਦ ਇੱਕ ਨਿੱਕਾ ਜਿਹਾ ਅੰਕ ਹੈ ਏਕਾ, ਜਿਹੜਾ ਪੂਰਬੀ ਦੇ ਹੇਠਾਂ ਪੈਰ ਵਿੱਚ ਪਾਇਆ ਗਿਆ। ਅੱਗੇ ਹੈ ਮਾਲਾ ਪੰਜਵਾਂ। ਤੋਂ ਦਾਸ ਨੇ ਕੋਸ਼ਿਸ਼ ਕੀਤੀ ਹੈ ਏਕਾ ਜਿਹੜਾ ਥੋੜ੍ਹਾ ਨੀਵਾਂ ਕਰਕੇ ਦਿਖਾਇਆ ਜਾਵੇ, ਤੇ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਵਿੱਚ ਇਹ ਅੰਕ ਜਿਹੜੇ ਆ ਪੈਰਾਂ ਵਿੱਚ ਬਰੀਕ ਬਰੀਕ ਕਰਕੇ ਲਾਏ ਹੋਏ ਹਨ, ਜਿਹਨਾਂ ਨੂੰ ਪੜ੍ਹਿਆ ਨਹੀਂ ਜਾਂਦਾ।
ਇਹ ਪੰਨਾ ਦੋ ਸੌ ਚਾਰ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਇੱਥੇ ਜਿਹੜਾ ਏਕਾ ਹੈ ਇਹ ਪੜ੍ਹਨ ਵਾਲਾ ਹੈ। ਇਹਨੂੰ ਕਿੱਦਾਂ ਪੜ੍ਹਨਾ ਹੈ? ਰਾਗ ਗੌੜੀ ਪੂਰਬੀ ਘਰ ਪਹਿਲਾ ਮਹਲਾ ਪੰਜਵਾਂ। ਸੋ ਇਸ ਤਰ੍ਹਾਂ ਘਰ ਦੀ ਸੂਚਨਾ ਦੋ ਤਰ੍ਹਾਂ ਲਿਖੀ ਹੋਈ ਹੈ। ਇੱਕ ਜਿਹੜਾ ਹੈ ਊੜੇ ਭਾਗ ਵਿੱਚ ਆਪਾਂ ਦੇਖਿਆ ਹੈ ਏਕਾ ਸਪਸ਼ਟ ਪਾਇਆ ਹੋਇਆ ਘਰ ਦੇ ਅੱਗੇ ਬਰਾਬਰ ਹੀ। ਦੂਸਰਾ ਜਿਹੜਾ ਏਕਾ ਹੈ ਇੱਥੇ ਘਰ ਸ਼ਬਦ ਨਹੀਂ ਲਿਖਿਆ ਹੋਇਆ, ਇੱਥੇ ਉਹਦੀ ਜਗ੍ਹਾ ਤੇ ਏਕਾ ਹੀ ਪਾਇਆ ਹੋਇਆ, ਪਰ ਉਹ ਪੈਰ ਵਿੱਚ ਹੈ, ਪੂਰਬੀ ਦੇ ਪੈਰ ਵਿੱਚ ਹੈ। ਰਾਗ ਗੌੜੀ ਪੂਰਬੀ, ਇਸ ਏਕੇ ਦਾ ਕੀ ਮਤਲਬ ਹੈ? ਘਰ ਪਹਿਲਾ ਮਹਲਾ ਪੰਜਵਾਂ। ਤੋ ਇਸ ਤਰ੍ਹਾਂ ਦੋ ਤਰ੍ਹਾਂ ਘਰ ਸ਼ਬਦ ਜਿਹੜਾ ਉਹ ਸਾਨੂੰ ਸੰਕੇਤਕ ਤੌਰ ਤੇ ਇੱਥੇ ਦੱਸਿਆ ਗਿਆ ਹੈ। ਈੜੀ ਭਾਗ ਵਿੱਚ ਦੇਖਦੇ ਹਾਂ ਰਾਗ ਗੌੜੀ ਪੂਰਬੀ ਕਬੀਰ ਜੀ। ਤੋਂ ਪੂਰਬੀ ਤੋਂ ਬਾਅਦ ਵੀ ਇੱਕ ਨਿੱਕਾ ਜਿਹਾ ਏਕਾ ਜਿਹੜਾ ਆ ਉਹ ਪੂਰਬੀ ਸ਼ਬਦ ਦੇ ਪੈਰ ਵਿੱਚ ਹੈ। ਇਹ ਵੀ ਇੱਥੇ ਘਰ ਦੀ ਸੂਚਨਾ ਹੈ। ਉਚਾਰਨ ਵਿਧੀ ਕੀ ਹੋਏਗੀ? ਰਾਗ ਗੌੜੀ ਪੂਰਬੀ ਘਰ ਪਹਿਲਾ ਕਬੀਰ ਜੀ, ਇਸ ਤਰ੍ਹਾਂ ਪਾਠ ਹੋਏਗਾ। ਪਰ ਇਸ ਤਰ੍ਹਾਂ ਪਾਠ ਕਰਦਾ ਕੋਈ ਨਹੀਂ। ਜਿੰਨੇ ਸਹਿਜ ਪਾਠ ਅਖੰਡ ਪਾਠ ਚੱਲ ਰਹੇ ਹਨ ਉਹਨਾਂ ਵਿੱਚ ਇਹ ਜਿਹੜੇ ਅੰਕ ਹਨ ਪੈਰਾਂ ਵਾਲੇ ਇਹ ਅਣਗੌਲੇ ਕੀਤੇ ਜਾ ਰਹੇ ਹਨ, ਜਦੋਂ ਕਿ ਇਹਨਾਂ ਦਾ ਅਰਥ ਹੈ, ਇਹ ਅਰਥਹੀਣ ਨਹੀਂ ਹਨ। ਜੇ ਅਰਥਹੀਣ ਹੁੰਦੇ ਤਾਂ ਇਹ ਲਾਉਂਦੇ ਹੀ ਨਾ, ਵਰਤੇ ਨਾ ਜਾਂਦੇ, ਲੱਗਦੇ ਨਾ। ਸੱਸੇ ਭਾਗ ਵਿੱਚ ਸ਼੍ਰੀ ਰਾਗ ਬਾਣੀ ਭਗਤ ਬੇਣੀ ਜੀਓ ਕੀ ਪਹਰਿਆਂ ਕੈ ਘਰ ਗਾਵਣਾ, ਇਹ ਮਹੱਲਾ ਇਹ, ਇਹ ਪੰਨਾ ਜਿਹੜਾ ਹੈ ਤਰਾਨਵੇਂ ਹੈ। ਪਹਰਿਆਂ ਕੈ ਘਰ ਗਾਵਣਾ, ਇੱਥੇ ਨਾਲ ਘਰ ਦੀ ਸੂਚਨਾ ਜਿਹੜੀ ਹੈ ਉਹ ਲਿਖ ਕੇ ਦਿੱਤੀ ਗਈ ਹੈ ਕਿ ਇਹ ਜਿਹੜਾ ਭਗਤ ਬੇਣੀ ਦਾ ਸ਼ਬਦ ਹੈ ਸ਼੍ਰੀ ਰਾਗ ਦਾ, ਇਹਨੂੰ ਕਿੱਦਾਂ ਗਾਉਣਾ ਹੈ? ਪਹਿਰਿਆਂ ਕੈ ਘਰ ਗਾਵਣਾ। ਹੁਣ ਪਹਿਰਿਆਂ ਕੈ ਘਰ ਹੀ, ਘਰ ਦਾ ਮਤਲਬ ਘਰ ਵਿੱਚ, ਜਿਸ ਘਰ ਵਿੱਚ ਪਹਿਰਿਆਂ ਦਾ ਉਚਾਰਨ ਕੀਤਾ ਗਿਆ ਹੈ ਉਸੇ ਘਰ ਵਿੱਚ ਇਹ ਸ਼ਬਦ ਜਿਹੜਾ ਭਗਤ ਬੇਣੀ ਦਾ ਉਸਨੂੰ ਗਾਇਨ ਕਰਨਾ ਹੈ। ਪਰ ਇਸ ਤਰ੍ਹਾਂ ਨਹੀਂ ਕੀਤਾ ਜਾ ਰਿਹਾ ਕਿਉਂਕਿ ਅਗਿਆਨਤਾ ਹੈ, ਪਤਾ ਨਹੀਂ ਹੈ, ਇਹਦੀ ਖੋਜ ਅਜੇ ਅਜੇ ਬਾਕੀ ਹੈ ਕਿ ਘਰ ਸ਼ਬਦ ਹੈ ਕੀ। ਇਸ ਕਰਕੇ ਰਾਗੀ ਸੱਜਣ ਆਪਣੇ ਹਿਸਾਬ ਨਾਲ ਇਸ ਨੂੰ ਕਿਸੇ ਤਾਲ ਵਿੱਚ ਵੀ ਜਿਹੜਾ ਉਹ ਗਾਈ ਜਾ ਰਹੇ ਹਨ ਤੇ ਇਸ ਤਰ੍ਹਾਂ ਸਿਲਸਿਲਾ ਚੱਲ ਰਿਹਾ। ਤੋ ਲਿਖਿਆ ਹੈ ਪਹਿਰਿਆਂ ਕੈ ਘਰ ਗਾਵਣਾ, ਇਹ ਪੰਨਾ ਤਰਾਨਵੇਂ ਹੈ। ਹੁਣ ਪਹਿਰਿਆਂ ਕੈ ਘਰ ਗਾਵਣਾ ਦੀ ਕੁੰਡੀ ਜਿਹੜੀ ਆ ਉਹ ਕਿੱਥੋਂ ਖੁੱਲ੍ਹਣੀ ਹੈ? ਗੁਰਬਾਣੀ ਵਿੱਚ ਇੱਕ ਤੋਂ ਸਤਾਰਾਂ ਤੱਕ ਘਰ ਨੰਬਰ ਹਨ। ਘਰ ਦੇ ਸੂਚਕ ਅੰਕ ਨੂੰ ਕਰਮਵਾਚਕ ਸੰਖਿਅਕ ਵਿਸ਼ੇਸ਼ਣ ਮੰਨ ਕੇ, ਕਰਮਵਾਚਕ ਸੰਖਿਅਕ ਵਿਸ਼ੇਸ਼ਣ ਮੰਨ ਕੇ ਪਾਠ ਵਿੱਚ ਸ਼ਾਮਲ ਕਰੀਦਾ ਹੈ। ਜਿਵੇਂ ਘਰ ਇੱਕ ਨਹੀਂ ਬੋਲੀਦਾ, ਇਹਨੂੰ ਕਰਮਵਾਚਕ ਸੰਖਿਅਕ ਵਿਸ਼ੇਸ਼ਣ ਬੋਲਣਾ ਹੈ ਪਹਿਲਾ। ਇਸ ਤਰ੍ਹਾਂ ਘਰ ਦੋ ਨੂੰ ਬੋਲਣਾ ਹੈ, ਘਰ ਦੂਜਾ ਆਦਿਕ ਪੜ੍ਹੀਦਾ ਹੈ। ਸੋ ਇੱਥੋਂ ਕੁੰਡੀ ਜਿਹੜੀ ਹੈ, ਇਹ ਪਹਿਰਿਆਂ ਕੈ ਘਰ ਗਾਵਣਾ ਜਿਹੜਾ ਹੈ, ਇਹ ਇਹ ਖੁੱਲ੍ਹਦੀ ਹੈ ਕਿ ਪਹਿਰਿਆਂ ਦੇ ਜਿਹੜੇ ਸ਼ਬਦ ਹਨ ਉਹਨਾਂ ਵਿੱਚ ਜੋ ਘਰ ਨੰਬਰ ਹੈ, ਉਹ ਘਰ ਨੰਬਰ ਜਿਹੜਾ ਇਹ ਸ਼੍ਰੀ ਰਾਗ ਜਿਹੜਾ ਭਗਤ ਬੇਣੀ ਜੀ ਦੀ ਬਾਣੀ ਹੈ, ਇਹਦੇ ਨਾਲ ਉਹ ਘਰ ਜੋੜਨਾ ਹੈ ਪਹਿਰਿਆਂ ਵਾਲਾ। ਅੱਗੇ ਇੱਕ ਨੋਟ ਹੈ ਪਿਆਰਿਓ, ਜਿਹੜੀ ਬਾਣੀ ਰਾਗਾਂ ਵਿੱਚ ਨਹੀਂ ਲਿਖੀ ਉਸ ਬਾਣੀ ਨਾਲ ਘਰ ਦੀ ਵਰਤੋਂ ਵੀ ਨਹੀਂ ਹੈ। ਜਿਵੇਂ ਮੰਗਲ ਹੈ, ਸ਼ੁਰੂ ਵਿੱਚ ਇੱਕ ਓੰਕਾਰ ਤੋਂ ਗੁਰਪ੍ਰਸਾਦ ਤਾਈਂ ਇੱਥੇ ਘਰ ਦੀ ਵਰਤੋਂ ਨਹੀਂ ਕਿਉਂਕਿ ਵਾਰਤਕ ਹੈ। ਜਪ ਹੈ, ਇਹ ਵਾਰਤਕ ਹੈ। ਸ਼ਲੋਕ, ਸਵਈਏ, ਮੁੰਦਾਵਣੀ, ਮਾਲਾ ਪੰਜਵਾਂ। ਗੱਲ ਕੀ ਜਪ ਬਾਣੀ ਤੋਂ ਬਿਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ ਤੇਰਾਂ ਸੌ ਤਰਵੰਜਾ ਭਾਵ ਜਾਇਆਵੰਤੀ ਰਾਗ ਦੇ ਸ਼ਬਦਾਂ ਤੋਂ ਪਿੱਛੋਂ ਸਾਰੀ ਬਾਣੀ ਰਾਗਮਾਲਾ ਜਿਹੜੀ ਹੈ ਗੁਰਬਾਣੀ ਨਹੀਂ ਹੈ, ਇਹਨੂੰ ਆਪਾਂ ਗੁਰਬਾਣੀ ਨਹੀਂ ਮੰਨਦੇ। ਬਾਕੀ ਸਾਰੀ ਬਾਣੀ ਜਿਹੜੀ ਹੈ ਰਾਗ ਮੁਕਤ ਅਤੇ ਘਰ ਮੁਕਤ ਹੈ। ਜਾਇਆਵੰਤੀ ਤੋਂ ਬਾਅਦ ਬਾਅਦ ਕਿਤੇ ਰਾਗ ਨੂੰ ਲਿਖਿਆ, ਜੇ ਰਾਗ ਨੂੰ ਲਿਖਿਆ ਰਾਗ ਨਾਲ ਘਰ ਵੀ ਨਹੀਂ ਲਿਖਿਆ। ਸੋ ਰਾਗਮਾਲਾ ਜਿਹੜੀ ਹੈ ਗੁਰੂ ਕ੍ਰਿਤ ਨਹੀਂ ਹੈ, ਪਰ ਇਹ ਵੀ ਰਾਗ ਮੁਕਤ ਇੱਕ ਰਚਨਾ ਹੈ ਜਿਸ ਦਾ ਸਿੱਖੀ ਨਾਲ ਸੰਬੰਧ ਨਹੀਂ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਇਹ ਕੀਤੀ ਚੱਲੀ ਜਾ ਰਹੀ ਹੈ। ਹਾਲਾਂਕਿ ਸ਼੍ਰੋਮਣੀ ਕਮੇਟੀ ਨੇ ਸਿੱਖ ਕੋਡ ਬਣਾਉਣ ਸਮੇਂ ਲਿਖਿਆ ਸੀ ਕਿ ਇਸ ਨੂੰ ਚਾਹੇ ਕੋਈ ਪੜ੍ਹੇ ਚਾਹੇ ਕੋਈ ਨਾ ਪੜ੍ਹੇ, ਇਹ ਸਿੱਖ ਕੋਡ ਕੱਢ ਕੇ ਦੇਖ ਲਿਓ, ਉਹ ਵੀ ਇੱਦਾਂ ਲਿਖਿਆ ਹੈ। ਪਰ ਇਹਨੂੰ ਅਖੇ ਇਹਨੂੰ ਇਹ ਤੋਂ ਬਿਨਾਂ ਬੀੜ ਕੇ ਛਾਪੇ ਕੋਈ ਨਾ, ਉਹਨੂੰ ਪੁੱਛਣ ਵਾਲਾ ਹੋਵੇ ਤੇ ਜੇ ਇਹਨੂੰ ਪੜ੍ਹਨਾ ਹੀ ਨਹੀਂ ਤਾਂ ਬੀੜ ਵਿੱਚ ਇਹਨੂੰ ਰੱਖਣ ਦਾ ਕੀ ਮਤਲਬ ਹੈ? ਇਸ ਤੋਂ ਬਿਨਾਂ ਛਾਪੇ ਛਾਪੇ ਕੋਈ ਨਾਲ ਇਹ ਵੀ ਲਿਖਤਾ, ਇਸ ਤੋਂ ਬਿਨਾਂ ਕੋਈ ਛਾਪੇ ਕੋਈ ਨਾ। ਜੇ ਇਹਨੂੰ ਪੜ੍ਹਨਾ ਹੀ ਨਹੀਂ ਤਾਂ ਇਹਨੂੰ ਛਾਪਣ ਦਾ ਕੀ ਅਰਥ ਬਣ ਗਿਆ ਫਿਰ? ਇਹ ਸ਼੍ਰੋਮਣੀ ਕਮੇਟੀ ਵੀ ਦੁਬਿਧਾ ਵਿੱਚ ਪਈ ਹੋਈ ਸੀ ਤੇ ਉਸ ਨੇ ਵੀ ਇਹ ਫੈਸਲਾ ਜਿਹੜਾ ਹੈ ਇਹ ਦੁਬਿਧਾ ਵਾਲਾ ਹੀ ਕੀਤਾ ਹੋਇਆ, ਇੱਕ ਪਾਸੇ ਗੱਲ ਨਹੀਂ ਕੀਤੀ। ਹਾਲਾਂਕਿ ਇਹਦੇ ਬਾਰੇ ਬਹੁਤ ਸਾਰੇ ਆਰਟੀਕਲ ਲਿਖੇ ਜਾ ਚੁੱਕੇ ਆ, ਯੂਟਿਊਬ 'ਤੇ ਵੀ ਦੱਸਦੇ ਇੱਥੇ ਵੀਡੀਓਜ਼ ਹਨ ਕਿ ਇਹ ਇਹ ਰਚਨਾ ਜਿਹੜੀ ਹੈ ਬਾਣੀ ਨਹੀਂ ਹੈ, ਇਹ ਮਾਧਵ ਨਾਲ ਸੰਗੀਤ ਨਾਂ ਦੀ ਪੁਸਤਕ ਹੈ। ਉਹਦੇ ਵਿੱਚ ਇਹ ਕਾਮ ਕੰਦਲਾ ਅਤੇ ਇਹਦਾ ਜਿਹੜਾ ਪ੍ਰੇਮੀ ਹੈ ਕਾਮ ਕੰਦਲਾ ਦਾ, ਉਹਨਾਂ ਦੀ ਇੱਕ ਕਹਾਣੀ ਹੈ ਤੇ ਇਹ ਕਿਸ ਤਰ੍ਹਾਂ ਗਾਉਂਦੇ ਹਨ ਰਾਜੇ ਦੇ ਦਰਬਾਰ ਵਿੱਚ। ਇਹ ਉਹ ਜਿਹੜੀ ਕਹਾਣੀ ਹੈ ਉਸ ਕਹਾਣੀ ਦਾ ਕੁਝ ਹਿੱਸਾ ਇਹ ਰਾਗਮਾਲਾ ਹੈ। ਮਹਾਨ ਕੋਸ਼ ਪੜ੍ਹ ਕੇ ਦੇਖ ਲਓ, ਉੱਥੇ ਵੀ ਲਿਖਿਆ। ਚਲੋ, ਰਹਿਤ ਮਰਿਆਦਾ ਬਣਾਉਣ ਵਾਲੀ ਸ਼੍ਰੋਮਣੀ ਕਮੇਟੀ ਨੇ ਵੀ ਇਸ ਨੂੰ ਪੜ੍ਹਨ ਜਾਂ ਨਾ ਪੜ੍ਹਨ ਦੀ ਗੱਲ ਲਿਖੀ ਹੈ, ਪਰ ਅਜਿਹਾ ਲਿਖ ਕੇ ਸਿੱਖ ਕੌਮ ਵਿੱਚ ਦੁਬਿਧਾ ਜ਼ਰੂਰ ਪਾ ਦਿੱਤੀ ਹੈ। ਜੇ ਪੜ੍ਹਨੀ ਹੀ ਨਹੀਂ ਤਾਂ ਇਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਉਂ ਰੱਖਿਆ ਜਾ ਰਿਹਾ? ਜਿਵੇਂ ਹੋਰ ਛੇ ਸੱਤ ਕੱਚੀਆਂ ਬਾਣੀ ਨੂੰ ਬਾਹਰ ਕੱਢਿਆ ਸੀ, ਰਾਗਮਾਲਾ ਨੂੰ ਵੀ ਉਦੋਂ ਹੀ ਕੱਢ ਦੇਣਾ ਬਣਦਾ ਸੀ। ਇਸ ਦਾ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਜਵਾਬ ਨਹੀਂ, ਕਿਉਂਕਿ ਉਹ ਬ੍ਰਾਹਮਣਵਾਦ ਦਾ ਪੱਖ ਪੂਰ ਕੇ ਸਿੱਖਾਂ ਨੂੰ ਆਪਸ ਵਿੱਚ ਉਲਝਾਉਣੀ ਉਲਝਾਈ ਰੱਖਣਾ ਚਾਹੁੰਦੀ ਹੈ ਤੇ ਸਿੱਖ ਉਲਝੇ ਪਏ ਹਨ ਅਤੇ ਅਜਿਹਾ ਹੀ ਹੋ ਰਿਹਾ ਹੈ। ਉਸ ਨੂੰ ਇੱਕ ਟੱਕ ਫੈਸਲਾ ਕਰ ਲੈਣਾ ਚਾਹੀਦਾ ਸੀ ਇਸ ਬਾਰੇ। ਅੱਗੇ ਹੈ, ਰਾਗਾਂ ਨਾਲ ਵਰਤੇ ਘਰ ਤੋਂ ਕੀ ਸੂਚਨਾ ਮਿਲਦੀ ਹੈ? ਇੱਕ ਗੱਲ ਤਾਂ ਸਪਸ਼ਟ ਹੈ ਕਿ ਇਸ ਸ਼ਬਦ ਦਾ ਰਾਗ ਵਿਦਿਆ ਨਾਲ ਹੀ ਸੰਬੰਧ ਹੈ। ਘਰ ਸ਼ਬਦ ਦਾ ਸੰਬੰਧ ਜਿਹੜਾ ਉਹ ਰਾਗ ਵਿਦਿਆ ਨਾਲ ਹੀ, ਕਿਉਂਕਿ ਰਾਗ ਦੇ ਨਾਲ ਹੀ ਵਰਤਿਆ ਗਿਆ, ਰਾਗ ਵਿਦਿਆ ਨਾਲ ਸੰਬੰਧ ਹੈ, ਕਿਉਂਕਿ ਰਾਗ ਮੁਕਤ ਬਾਣੀ ਨਾਲ ਇਹ ਸ਼ਬਦ ਸਿਰਲੇਖਾਂ ਵਿੱਚ ਨਹੀਂ ਵਰਤਿਆ ਗਿਆ। ਹੁਣ ਘਰ ਸ਼ਬਦ ਬਾਰੇ ਖੋਜੀਆਂ ਦੇ ਵਿਚਾਰ ਕੀ ਹਨ, ਇਹ ਦੇਖਦੇ ਹਾਂ। ਮਹਾਨ ਕੋਸ਼ ਕ੍ਰਿਤ ਭਾਈ ਕਾਹਨ ਸਿੰਘ ਨਾਭਾ, ਇਹ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਇਸ ਨੂੰ ਕਿਹਾ ਜਾਂਦਾ ਹੈ, ਬੜੀ ਲਾਹੇਵੰਦ ਇਹ ਪੁਸਤਕ ਹੈ। ਮਹਾਨ ਕੋਸ਼, ਇਹਦੇ ਵਿੱਚ ਘਰ ਬਾਰੇ ਇਸ ਤਰ੍ਹਾਂ ਲਿਖਿਆ ਮਿਲਦਾ ਹੈ, ਊੜਾ ਭਾਗ, ਇੱਕ ਹੀ ਰਾਗ ਦੇ ਸਰਗਮ ਪ੍ਰਸਤਾਰ ਅਨੁਸਾਰ ਗਾਉਣ ਦੇ ਪ੍ਰਕਾਰ। ਇੱਕ ਹੀ ਰਾਗ ਦੇ ਸਰਗਮ ਪ੍ਰਸਤਾਰ ਅਨੁਸਾਰ ਗਾਉਣ ਦੇ ਪ੍ਰਕਾਰ। ਐੜਾ ਭਾਗ ਵਿੱਚ ਲਿਖਿਆ ਹੈ, ਇਸ ਤੋਂ ਗਵੱਈਏ ਨੂੰ ਸੂਚਨਾ ਮਿਲਦੀ ਹੈ ਕਿ ਸ਼ਬਦ ਨੂੰ ਰਾਗ ਦੇ ਇਤਨਵੇਂ ਇਤਨਵੇਂ ਸਵਰ ਪ੍ਰਸਤਾਰ ਅਨੁਸਾਰ ਗਾਓ, ਇਤਨਵੇਂ ਸਵਰ ਪ੍ਰਸਤਾਰ ਅਨੁਸਾਰ ਗਾਓ। ਹੁਣ ਇਹ ਤਾਂ ਲਿਖ ਦਿੱਤਾ ਮਹਾਨਕੋਸ਼ ਵਿੱਚ, ਪਰ ਇੱਥੇ ਕੋਈ ਵੱਡਾ ਖੁਲਾਸਾ ਨਹੀਂ ਕੀਤਾ ਗਿਆ ਕਿ ਸਵਰ ਪ੍ਰਸਤਾਰ ਕੀ ਹੈ ਤੇ ਗਵੱਈਏ ਨੇ ਇਸ ਨੂੰ ਕਿਸ ਤਰ੍ਹਾਂ ਪਕੜਨਾ ਹੈ। ਇਹਦਾ ਕੋਈ ਖੁਲਾਸਾ ਅੱਗੇ ਸਾਨੂੰ ਕੀਤਾ ਨਹੀਂ ਮਿਲਦਾ ਇਹਦੇ ਵਿੱਚ। ਤੋ ਇੰਨਾ ਲਿਖਿਆ ਮਿਲਦਾ ਕਿ ਇਸ ਤਰ੍ਹਾਂ ਸਵਰ ਪ੍ਰਸਤਾਰ ਅਨੁਸਾਰ ਗਾਓ। ਨੰਬਰ ਦੋ, ਦੂਜੀ ਖੋਜ ਜਿਹੜੀ ਹੈ ਸਿੱਖ ਰਿਸਰਚ ਇੰਸਟੀਚਿਊਟ ਵੱਲੋਂ ਛਾਪੀ ਪੁਸਤਕ ਜਿਹੜੀ ਹੈ ਉਹਦੇ ਵਿੱਚ ਘਰ ਬਾਰੇ ਸੂਚਨਾ ਦਿੱਤੀ ਗਈ ਹੈ ਤੇ ਇਹ ਸਿੱਖ ਨੈਟ ਡਾਟ ਕਾਮ ਉੱਤੇ ਇਹ ਲਿਖਿਆ ਮਿਲਦਾ ਹੈ। ਇਸ ਕਿਤਾਬ ਦੇ ਵਿੱਚੋਂ ਕੀ ਲਿਖਿਆ ਮਿਲਦਾ? ਘਰ indicates the rhyme, the pitch and the variation of notes. Source ਕੀ ਹੈ? Guru Granth Sahib, Its Language and Grammar, a book by Sikh Research Institute. ਉਹਦੇ ਵਿੱਚ ਇੱਦਾਂ ਲਿਖਿਆ ਹੈ, ਘਰ indicates the rhyme, the pitch and the variation of notes. ਸੋ ਇਸ ਵਿੱਚ ਇਸ ਪੁਸਤਕ ਵਿੱਚ ਵੀ ਘਰ ਬਾਰੇ ਵਿਸਥਾਰ ਨਾਲ ਜਾਣਕਾਰੀ ਨਹੀਂ ਦਿੱਤੀ ਗਈ, ਸਿਰਫ ਇਹਨਾਂ ਲਿਖਿਆ ਹੈ ਇਹ ਇੱਕ ਰਾਈਮ ਹੈ, ਰਾਈਮ ਕਰਨ ਵਾਸਤੇ ਹੈ, ਜਾਂ ਇਸ ਤੋਂ ਪਿਚ ਦਾ ਪਤਾ ਲੱਗਦਾ ਹੈ, ਗਾਉਣਾ ਜਿਹੜਾ ਹੈ ਕਿੰਨਾ ਉੱਚੀ ਕਿੰਨਾ ਨੀਵੀਂ ਹੈ, ਇਹਨੂੰ ਪਿਚ ਕਿਹਾ ਜਾਂਦਾ ਹੈ। ਤੇ ਵੇਰੀਏਸ਼ਨ ਆਫ ਨੋਟਸ, ਤੇ ਇਹ ਨੋਟ ਜਿਹੜੇ ਆ ਕਿੱਦਾਂ ਵੇਰੀਏਟ ਕਰਦੇ ਆ, ਵੱਖ-ਵੱਖ ਨੋਟਸ ਜਿਹੜੇ ਆ ਗਾਉਣ ਦੇ ਵਿੱਚ ਵਰਤੇ ਜਾਂਦੇ ਆ। ਨੰਬਰ ਤਿੰਨ ਦੇ ਉੱਤੇ ਗੁਰਬਾਣੀ ਡਾਟ ਓ ਆਰ ਜੀ ਉੱਤੇ ਸਰਦਾਰ ਟੀ ਸਿੰਘ ਵੱਲੋਂ ਘਰ ਬਾਰੇ ਹੇਠ ਲਿਖੀ ਸੂਚਨਾ ਦਿੱਤੀ ਹੋਈ ਹੈ। ਉਹ ਲਿਖਦੇ ਹਨ, It gives a hint to ragis as to what musical clef or musical beat to sing the Shabad in. In other words, Ghar binds music and poetry in their metrical form. Metrical form ਦਾ ਮਤਲਬ ਹੈ ਕਿਹੜੇ ਮੀਟਰ ਵਿੱਚ ਗਾਉਣਾ ਹੈ ਕਿਸੇ ਰਾਗ ਨੂੰ, ਉਹ ਮੀਟਰ ਜਿਹੜਾ ਹੈ ਉਹ ਘਰ ਤੋਂ ਪਤਾ ਲੱਗਦਾ ਹੈ। ਇਹ ਸਰਦਾਰ ਟੀ ਸਿੰਘ ਵੱਲੋਂ ਸੂਚਨਾ ਦਿੱਤੀ ਗਈ ਹੈ, ਇਹ ਪੜ੍ਹ ਸਕਦੇ ਹੋ, ਗੁਰਬਾਣੀ ਡਾਟ ਓ ਆਰ ਜੀ ਉੱਤੇ ਹੈ। ਸੋ ਕਹਿੰਦੇ ਹਨ ਕਿ ਜਿਹੜਾ ਘਰ ਹੈ ਇੱਥੋਂ ਸਾਨੂੰ ਬੀਟ ਦਾ ਪਤਾ ਲੱਗਦਾ ਵੀ ਕਿੰਨੇ ਬੀਟ ਵਿੱਚ ਗਾਉਣਾ ਹੈ। ਜੇ ਘਰ ਤੀਜਾ ਹੈ ਤੇ ਇਹਦਾ ਮਤਲਬ ਹੈ ਕਿੰਨੇ ਬੀਟ 'ਚ ਗਾਉਣਾ ਹੈ, ਕਿਹੜਾ ਕਿਹੜਾ ਇੱਥੇ ਬੀਟ ਵਰਤਣਾ ਹੈ, ਤਿੰਨ ਤਾਲ ਵਰਤਣਾ ਹੈ ਜਾਂ ਚਾਰ ਤਾਲ ਵਰਤਣਾ ਹੈ, ਦੋ ਤਾਲ ਵਰਤਣਾ ਹੈ, ਭਾਵ ਇੱਥੇ ਰੂਪਕ ਵਰਤਣਾ, ਕਹਿਰਵਾ ਵਰਤਣਾ, ਦਾਦਰਾ ਵਰਤਣਾ। So what musical beat to sing the Shabad in. ਸੋ ਸੋਲਾਂ ਮਾਤਰਾ 'ਚ ਗਾਉਣਾ, ਛੇ ਮਾਤਰਾ 'ਚ ਗਾਉਣਾ, ਅੱਠ ਮਾਤਰਾ 'ਚ ਗਾਉਣਾ, ਕਿੰਨੇ ਮਾਤਰਾ 'ਚ ਗਾਉਣਾ, ਇਹ ਕਹਿੰਦੇ ਹਨ ਕਿ ਘਰ ਤੋਂ ਸਾਨੂੰ ਇਹ ਸੂਚਨਾ ਮਿਲਦੀ ਹੈ ਵੀ ਤਾਲ ਦੀਆਂ ਕਿੰਨੀਆਂ ਮਾਤਰਾ ਵਿੱਚ ਇਸ ਨੂੰ ਗਾਉਣਾ ਹੈ, ਸੋਲਾਂ ਵਿੱਚ ਗਾਉਣਾ ਹੈ ਜਾਂ ਕਿਸੇ ਹੋਰ ਬੀਟ ਵਿੱਚ। ਨੰਬਰ ਚਾਰ ਤੇ ਸਿੱਖੀ ਵਿਕੀ ਡਾਟ ਓਰਜੀ ਇਹ 'ਤੇ ਜਾ ਕੇ ਦੇਖਿਓ, ਇਹਨਾਂ ਨੇ ਲਿਖਿਆ ਹੈ ਕਿ ਇਹਨਾਂ ਵੱਲੋਂ ਸਰਦਾਰ ਟੀ ਸਿੰਘ ਵੱਲੋਂ ਘਰ ਬਾਰੇ ਦਿੱਤੀ ਸੂਚਨਾ ਜਿਹੜੀ ਹੈ ਉਹ ਇੱਕੋ ਜਿਹੀ ਹੈ, ਇਹਨਾਂ ਨੇ ਕਾਪੀ ਕੀਤੀ ਉੱਥੋਂ ਤੇ ਸਿੱਖੀ ਵਿਕੀ ਡਾਟ ਓਰਜੀ ਵਾਲਿਆਂ ਨੇ ਇਹ ਟੀ ਸਿੰਘ ਵਾਲੀ ਸੂਚਨਾ ਦਿੱਤੀ ਹੋਈ ਹੈ। ਭਾਵੇਂ ਇਹ ਵੀ ਸਹਿਮਤ ਹਨ ਕਿ ਘਰ ਦਾ ਮਤਲਬ ਹੈ ਬੀਟ, ਬੀਟ ਦਾ ਮਤਲਬ ਹੈ ਜਿਹੜੇ ਤਾਲ ਬਣਾਏ ਹਨ ਉਹ ਕਿੰਨੇ ਬੀਟ ਵਾਲੇ ਹਨ, ਕਿੰਨੇ ਬੀਟ ਵਿੱਚ ਗਾਉਣਾ ਹੈ, ਜਿਸ ਵਿੱਚ ਘਰ ਨੰਬਰ ਤੋਂ ਤਾਲ ਵਿੱਚ ਵਰਤੀ ਤਾਲੀ ਨੰਬਰ ਦਾ ਬੋਧ ਹੋਣਾ ਦੱਸਿਆ ਗਿਆ ਹੈ। ਕਿੰਨੇ ਬੀਟ ਅਤੇ ਤਾਲੀ ਨੰਬਰ ਕੀ ਆ ਉਹਦਾ। ਉਪਰੋਕਤ ਨੰਬਰ ਤਿੰਨ ਚਾਰ ਅਨੁਸਾਰ ਤਿੰਨ ਤੋਂ ਚਾਰ ਅਨੁਸਾਰ ਘਰ ਬਾਰੇ ਸੂਚਨਾ ਜਿਹੜੀ ਹੈ ਉਹ ਇਸ ਤਰ੍ਹਾਂ ਮਿਲਦੀ ਹੈ, ਸਾਨੂੰ ਕਲੀਅਰ ਹੋਈ ਹੈ ਕਿ ਇਹ ਸੂਚਨਾ ਦੇਣ ਤੋਂ ਪਹਿਲਾਂ ਤਾਲ ਬਾਰੇ ਕੁਝ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਜੋ ਸੂਚਨਾ ਦੀ ਸਮਝ ਆ ਜਾਵੇ। ਸੋ ਸੂਚਨਾ ਜਿਹੜੀ ਹੈ ਇਹਨੂੰ ਸਮਝਣ ਲਈ ਪਹਿਲਾਂ ਤਾਲ ਕੀ ਹੈ, ਕਿਉਂਕਿ ਇਹ ਤਿੰਨ ਤੇ ਚਾਰ ਵਿੱਚ ਤਾਲ ਬਾਰੇ ਗੱਲ ਕੀਤੀ ਹੈ ਕਿ ਘਰ ਜਿਹੜਾ ਹੈ ਇਹਦਾ ਤਾਲ ਨਾਲ ਸੰਬੰਧ ਹੈ, ਕੋਈ ਤਾਲ ਕਿੰਨੇ ਬੀਟ ਵਾਲਾ, ਕਿੰਨੀਆਂ ਉਹਦੀਆਂ ਤਾਲੀਆਂ ਕਿੰਨੀਆਂ ਹਨ।
ਤੇ ਇਹਦੇ ਬਾਰੇ ਆਪਾਂ ਸਮਝਦੇ ਹਾਂ ਕਿ ਤਾਲ ਜਿਹੜਾ ਹੈ ਇਹ ਕੀ ਹੈ। ਤਾਲ ਦਾ ਸੰਬੰਧ ਤਬਲੇ ਨਾਲ ਹੁੰਦਾ ਹੈ। ਤਾਲ ਵਿੱਚ ਮਾਤਰਾ ਹੁੰਦੀਆਂ ਹਨ, ਜਿਨ੍ਹਾਂ ਨੂੰ ਲੋੜ ਅਨੁਸਾਰ ਵਿਭਾਗਾਂ ਵਿੱਚ ਵੰਡਿਆ ਗਿਆ ਹੁੰਦਾ ਹੈ। ਤਾਲ ਵਿੱਚ ਪਹਿਲੀ ਮਾਤਰਾ ਨੂੰ ਸਮ ਕਿਹਾ ਜਾਂਦਾ ਹੈ। ਸਮ ਤੋਂ ਬਿਨਾਂ ਤਾਲ ਵਿੱਚ ਤਾਲੀ ਅਤੇ ਖਾਲੀ ਇਹਦੇ ਵੀ ਅੰਕ ਹੁੰਦੇ ਹਨ ਕਿ ਕਿੰਨਵੀਂ ਕਿੰਨਵੀਂ ਮਾਤਰਾ ਉੱਤੇ ਤਾਲੀ ਅਤੇ ਖਾਲੀ ਹੈ। ਰਾਗੀ ਨੂੰ ਤਾਲੀ ਅਤੇ ਖਾਲੀ ਦੀ ਮਾਤਰਾ ਅਤੇ ਜੋੜੀ ਉੱਤੇ ਇਹਨਾਂ ਦੇ ਬੋਲਾਂ ਦਾ ਗਿਆਨ ਹੋਣਾ ਜ਼ਰੂਰੀ ਹੈ। ਹੇਠ ਲਿਖੀਆਂ ਦੋ ਤਾਲਾਂ ਵਿੱਚ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਤਾਲ ਅਤੇ ਤਾਲੀ ਕੀ ਹੈ, ਤਾਲ ਕੀ ਹੁੰਦਾ ਹੈ। ਸੋ ਇਹ ਪਹਿਲੀ ਉਦਾਹਰਨ ਹੈ ਕਹਿਰਵਾ ਤਾਲ ਦੇ ਵਿੱਚੋਂ। ਇਹਦੀਆਂ ਅੱਠ ਮਾਤਰਾ ਹੁੰਦੀਆਂ ਹਨ, ਅੱਠ ਬੀਟ ਕਹਿ ਲਓ, ਅੱਠ ਬੀਟ ਵਿੱਚ ਇਹਦੇ ਬਣਦੇ ਨੇ ਅੱਠ ਬੀਟ। ਪਹਿਲੀ ਮਾਤਰਾ ਤੇ ਤਾਲੀ ਹੈ, ਪੰਜਵੀਂ ਮਾਤਰਾ ਜਿਹੜੀ ਉੱਤੇ ਖਾਲੀ ਹੈ ਅਤੇ ਚਾਰ ਚਾਰ ਮਾਤਰਾ ਦੇ ਦੋ ਇਹਦੇ ਵਿਭਾਗ ਹਨ, ਭਾਵ ਭਾਗ ਹਨ, ਡਿਵੀਜ਼ਨ। ਚਾਰ ਚਾਰ ਮਾਤਰਾ ਦੇ ਦੋ ਇਹਦੇ ਡਿਵੀਜ਼ਨ ਕੀਤੇ ਗਏ। ਸਮ ਨੂੰ ਗੁਣਾ ਦੇ ਨਿਸ਼ਾਨ ਨਾਲ ਦਰਸਾਇਆ ਜਾਂਦਾ ਹੈ, ਤਾਲੀਆਂ ਨੂੰ ਅੰਕਾਂ ਨਾਲ ਅਤੇ ਖਾਲੀ ਮਾਤਰਾ ਨੂੰ ਸਿਫਰ ਨਾਲ ਲਿਖਿਆ ਜਾਂਦਾ ਹੈ। ਇਹ ਨੋਟੇਸ਼ਨ ਲਿਪੀ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਹੁੰਦੀ ਹੈ। ਤੋ ਇਹਦੇ ਵਿੱਚ ਆਪਾਂ ਦਿੱਤਾ ਹੈ ਮਾਤਰਾ ਅੱਠ ਲਿਖੀਆਂ, ਇਹਦਾ ਮਤਲਬ ਇਹ ਕਹਿਰਵਾ ਤਾਲ ਹੈ। ਬੋਲ ਇਹਦੇ, ਇਹ ਬੋਲਾਂ ਤੋਂ ਪਤਾ ਲੱਗਣਾ ਹੈ ਕਿ ਇਹ ਕਹਿਰਵਾ ਤਾਲ ਅੱਠ ਮਾਤਰਾ ਦਾ। ਬੋਲ ਧਾ ਗੇ ਨਾ ਤੀ ਨਾ ਖੇ ਧਿੰਨਾ, ਇਹਦੇ ਬੋਲ ਹਨ। ਇਹਨਾਂ ਤੋਂ ਪਤਾ ਲੱਗਦਾ ਹੈ ਵੀ ਇਹ ਮਾਤਰਾ ਵੀ ਅੱਠ ਹੈ ਤੇ ਬੋਲ ਵੀ ਇਹਦੇ ਇਹ ਹੈ ਤੇ ਇਹ ਕਹਿਰਵਾ ਬਣ ਗਿਆ। ਤੋ ਇਹ ਕ੍ਰੋਸ ਦਾ ਨਿਸ਼ਾਨ ਜਿਹੜਾ ਹੈ ਇਹ ਸਮ ਦਾ ਚਿੰਨ੍ਹ ਹੈ ਤੇ ਸਮ ਦਾ ਮਤਲਬ ਜਿੱਥੇ ਦਬਾਅ ਦੇ ਨਾਲ ਵਜਾਇਆ ਜਾਂਦਾ ਹੈ ਤਾਲ ਨੂੰ, ਬੀਟ ਨੂੰ। ਤੇ ਪੰਜ ਨੰਬਰ ਜਿਹੜਾ ਹੈ ਇੱਥੇ ਜ਼ੀਰੋ ਲਿਖਿਆ ਹੋਇਆ, ਤਾਂ ਮਤਲਬ ਖਾਲੀ ਹੈ। ਤੋ ਖਾਲੀ ਤਾਲੀ ਤੋਂ ਰਾਗੀ ਨੂੰ ਬੋਧ ਹੁੰਦਾ ਹੈ, ਉਹਨੂੰ ਪਤਾ ਲੱਗਦਾ ਹੈ ਕਿ ਖਾਲੀ ਤੇ ਮਿਲਣਾ ਹੈ, ਕਿੱਥੇ ਮਿਲਣਾ ਹੈ, ਅਲਾਪ ਕਰਕੇ ਕਿਵੇਂ ਰਲਣਾ ਨਾਲ ਹੈ ਤਬਲੇ ਦੇ ਨਾਲ। ਤੋ ਅੱਗੇ ਤੀਨ ਤਾਲ ਹੈ, ਜਿਹਨੂੰ ਤਿੰਨ ਤਾਲ ਵੀ ਕਿਹਾ ਜਾਂਦਾ। ਮਾਤਰਾ ਇਹਦੀਆਂ ਸੋਲਾਂ, ਚਾਰ ਵਿਭਾਗ ਕੀਤੇ ਗਏ, ਤਿੰਨ ਤਾਲੀਆਂ ਹੁੰਦੀਆਂ ਅਤੇ ਇੱਕ ਇਹਦੀ ਖਾਲੀ ਹੁੰਦੀ ਹੈ। ਸੋ ਮਾਤਰਾ ਨੰਬਰ ਨੌ ਤੇ ਖਾਲੀ ਹੁੰਦੀ ਹੈ, ਇੱਕ, ਪੰਜ ਅਤੇ ਤੇਰਾਂ ਉੱਤੇ ਇਹਦੀਆਂ ਤਿੰਨ ਤਾਲੀਆਂ ਹੁੰਦੀਆਂ। ਸੋ ਇਹ ਸੋਲਾਂ ਮਾਤਰਾ ਦਿਖਾ ਦਿਖਾਈਆਂ ਗਈਆਂ ਹਨ। ਇਹਦੇ ਵਿੱਚ ਬੋਲ ਧਾ ਧਿਨ ਧਿਨ ਧਾ, ਧਾ ਧਿਨ ਧਿਨ ਧਾ, ਧਾ ਤਿੰਨ ਤਿੰਨ ਤਾ, ਤਾ ਧਿਨ ਧਿਨ ਧਾ, ਇਸ ਤਰ੍ਹਾਂ ਦੇ ਸੋਲਾਂ ਇਹਦੇ ਬੋਲ ਹਨ। ਤੋ ਪਹਿਲੀ ਤੇ ਤਾਲੀ ਹੋ ਗਈ, ਪੰਜਵੀਂ ਜਿਹੜੀ ਹੈ ਨਾ, ਪਹਿਲੀ ਤੇ ਦਾ ਸਮ ਹੋ ਗਿਆ, ਪੰਜਵੀਂ ਤੇ ਖਾਲੀ, ਨੌਵੀਂ ਤੇ ਪੰਜਵੀਂ ਤੇ ਤਾਲੀ, ਨੌਵੀਂ ਦੇ ਉੱਤੇ ਖਾਲੀ ਜ਼ੀਰੋ ਲਿਖਿਆ ਹੈ ਤੇ ਤੇਰਾਂ ਨੰਬਰ ਤੇ ਫੇਰ ਜਾ ਕੇ ਤਾਲੀ ਆਉਂਦੀ ਹੈ। ਸੋ ਇਹਦੀਆਂ ਤਾਲੀਆਂ ਤਿੰਨ ਬਣ ਗਈਆਂ। ਇੱਕ ਤਾਂ ਪਹਿਲੀ ਮਾਤਰਾ ਉਹ ਸਮ ਵੀ ਹੁੰਦਾ, ਉੱਤੇ ਤਾਲੀ ਵੀ ਹੁੰਦੀ ਹੈ ਤੇ ਪੰਜਵੀਂ ਮਾਤਰਾ ਉੱਤੇ ਫਿਰ ਤਾਲੀ ਹੈਗੀ ਨੰਬਰ ਦੋ, ਤੇਰ੍ਹਵੀਂ ਮਾਤਰਾ ਤਾਲੀ ਹੈਗੀ ਨੰਬਰ ਤਿੰਨ ਤੇ ਨੌਵੀਂ ਮਾਤਰਾ ਇਹਦੀ ਇਹਦੀ ਖਾਲੀ ਹੁੰਦੀ ਹੈ।
ਜਿੱਥੋਂ ਰਾਗੀ ਨੂੰ ਸੂਚਨਾ ਮਿਲਦੀ ਹੈ ਕਿ ਇਹ ਖਾਲੀ ਸ਼ੁਰੂ ਹੋ ਗਈ ਹੈ, ਤਾਂ ਉਸ ਨੂੰ ਮਿਲਣ ਦਾ ਪਤਾ ਲੱਗਦਾ ਹੈ ਕਿ ਤਬਲੇ ਨਾਲ ਕਿਵੇਂ ਮਿਲਣਾ ਹੈ ਆਲਾਪ ਤੋਂ ਬਾਅਦ। ਸੋ ਅੱਗੇ ਘਰ ਤੋਂ ਮਿਲਦੀ ਸੂਚਨਾ ਨੰਬਰ ਤਿੰਨ ਚਾਰ ਅਨੁਸਾਰ ਹੇਠ ਲਿਖੀ ਜਾਂਦੀ ਹੈ। ਹੁਣ ਜਿਹੜੀ ਸੂਚਨਾ ਉੱਪਰ ਆਪਾਂ ਪੜ੍ਹੀ ਹੈ ਤਿੰਨ ਤੇ ਚਾਰ ਵਿੱਚ, ਉਹਦੇ ਵਿੱਚੋਂ ਸਾਨੂੰ ਕੀ ਪਤਾ ਲੱਗਦਾ? ਘਰ ਵਾਲੇ ਸੂਚਕ ਅੰਕ ਦਾ ਅਰਥ ਹੈ ਸ਼ਬਦ ਨੂੰ ਉਸ ਤਾਲ ਵਿੱਚ ਗਾਉਣਾ ਜਿਸ ਵਿੱਚ ਸੂਚਕ ਅੰਕ ਜਿੰਨੀਆਂ ਤਾਲੀਆਂ ਹੋਣ। ਜੇ ਘਰ ਇੱਕ ਹੈ, ਭਾਵ ਘਰ ਪਹਿਲਾ ਹੈ, ਤਾਂ ਤਾਲ ਵਿੱਚ ਤਾਲ ਜਿਹੜਾ ਉਹ ਇੱਕ ਤਾਲੀ ਵਾਲਾ ਚੁਣਿਆ ਜਾਂਦਾ ਹੈ, ਜੇ ਘਰ ਪਹਿਲਾ ਹੋਵੇ ਤਾਂ। ਜੇ ਕਿਸੇ ਸਿਰਲੇਖ ਵਿੱਚ ਘਰ ਪਹਿਲਾ ਲਿਖਿਆ ਹੋਇਆ ਰਾਗ ਦੇ ਨਾਲ, ਇਹਦਾ ਮਤਲਬ ਇੱਥੋਂ ਸੂਚਨਾ ਮਿਲਦੀ ਹੈ ਕਿ ਜਿਹੜਾ ਤਾਲ ਹੈ ਉਹ ਇੱਕ ਤਾਲੀ ਵਾਲਾ ਚੁਣਿਆ ਜਾਣਾ ਹੈ, ਮਾਤਰਾ ਉਹਦੀਆਂ ਕਿੰਨੀਆਂ ਹੋਣ ਪਰ ਤਾਲੀ ਇੱਕ ਹੋਵੇ। ਘਰ ਬਾਰਾਂ ਹੈ ਤਾਂ ਸ਼ਬਦ ਦਾ ਗਾਇਨ ਬਾਰਾਂ ਤਾਲੀਆਂ ਵਾਲੇ ਤਾਲ ਵਿੱਚ ਕਰਨਾ ਹੁੰਦਾ ਹੈ ਆਦਿਕ। ਵੇਰਵਾ ਜਿਹੜਾ ਹੈ ਉਹ ਇਸ ਪ੍ਰਕਾਰ ਇੱਥੇ ਲੱਭਿਆ ਗਿਆ ਹੈ ਖੋਜਕਾਰਾਂ ਵੱਲੋਂ। ਘਰ ਨੰਬਰ ਜਿਹੜਾ ਇੱਕ ਹੋਵੇ ਤਾਂ ਤਾਲੀ ਜਿਹੜੀ ਆ ਉਹ ਤਾਲੀਆਂ ਇੱਕ, ਇਹ ਵਿੱਚ ਦਾਦਰਾ ਆ ਜਾਂਦਾ ਹੈ ਤੇ ਕਹਿਰਵਾ ਆ ਜਾਂਦਾ ਹੈ, ਇਹਨਾਂ ਵਿੱਚ ਇੱਕ ਇੱਕ ਤਾਲੀ ਹੁੰਦੀ ਹੈ। ਇਹ ਹੈ ਘਰ ਪਹਿਲਾ ਜਿੱਥੇ। ਜੇ ਘਰ ਦੂਜਾ ਲਿਖਿਆ ਰੂਪਕ ਤੇ ਤਲਵਾੜਾ, ਇਹ ਦੋ ਤਾਲ ਜਿਹੜੇ ਆ ਉਹ ਇਹਨਾਂ ਵਿੱਚ ਘਰ ਦੂਜਾ ਦਾ ਸ਼ਬਦ ਜਿਹੜਾ ਉਹ ਤਾਲੀਬੱਧ ਕੀਤਾ ਜਾ ਸਕਦਾ ਹੈ। ਰੂਪਕ ਅਤੇ ਤਲਵਾੜਾ ਇਹਨਾਂ ਦੇ ਇਹਨਾਂ ਦੇ ਜਿਹੜੇ ਬੋਲ ਹਨ ਤਬਲੇ ਦੇ, ਉਹ ਵਰਤੇ ਜਾ ਸਕਦੇ ਹਨ। ਘਰ ਤੀਜਾ ਹੋਵੇ ਤਾਂ ਜੋ ਸੂਚਨਾ ਮੁਤਾਬਕ ਇਕੱਠੀ ਕੀਤੀ ਹੈ ਉਹਦਾ ਮਤਲਬ ਹੈ ਇੱਥੇ ਤਿੰਨ ਤਾਲ ਵਰਤ ਸਕਦੇ ਹਾਂ, ਕਿਉਂ ਤਿੰਨ ਤਾਲੀਆਂ ਹੁੰਦੀਆਂ, ਛੋਟਾ ਤਿੰਨ ਤਾਲ, ਠੁਮਰੀ, ਧਮਾਰ, ਚੰਚਲ, ਝੱਪ, ਸੁਲਫਾਕ, ਦੀਪਚੰਦੀ, ਚਾਚਰੀ ਆਦਿ ਇੱਥੇ ਤਾਲ ਵਰਤੇ ਜਾ ਸਕਦੇ ਹਨ। ਘਰ ਨੰਬਰ ਚਾਰ ਜਿਹੜਾ ਹੈ ਉਹਦੇ ਵਿੱਚ ਚਾਰ ਤਾਲ, ਇੱਕ ਤਾਲ, ਆਡਾ ਚੁਤਾਲ, ਆਡਾ ਚੁਤਾਲਾ, ਭਾਨਮਤੀ, ਜਗਪਾਲ ਅਤੇ ਜੈਤਾਲ। ਇਸ ਤਰ੍ਹਾਂ ਹੀ ਘਰ ਪੰਜਵਾਂ ਜਿੱਥੇ ਹੈ ਉੱਥੇ ਪੰਜ ਤਾਲ ਸਵਾਰੀ, ਘਰ ਛੇਵਾਂ ਖਟ ਤਾਲ ਤੇ ਇੰਦਰ ਤਾਲ, ਤੇ ਘਰ ਸੱਤਵਾਂ ਮਤ ਤਾਲ, ਘਰ ਅੱਠਵਾਂ ਅਸ਼ਟਮੰਗਲ ਤਾਲ, ਘਰ ਨੌਵਾਂ ਮੋਹਨੀ ਤਾਲ, ਘਰ ਦਸਵਾਂ ਬ੍ਰਹਮ ਤਾਲ, ਘਰ ਗਿਆਰ੍ਹਵਾਂ ਰੁਦਰ ਤਾਲ, ਘਰ ਬਾਰ੍ਹਵਾਂ ਹੋਵੇ ਵਿਸ਼ਨੂੰ ਤਾਲ, ਘਰ ਤੇਰ੍ਹਵਾਂ ਹੋਵੇ ਮੁਚਕੁੰਡ ਤਾਲ, ਘਰ ਚੌਦ੍ਹਵਾਂ ਹੋਵੇ ਤਾਂ ਮਹਾਸ਼ਨੀ ਤਾਲ, ਪੰਦਰਵਾਂ ਘਰ ਹੋਵੇ ਤਾਂ ਮਿਸ਼ਰ ਬਰਨ ਤਾਲ, ਸੋਲ੍ਹਵਾਂ ਹੋਵੇ ਤਾਂ ਕੁਲ ਤਾਲ ਤੇ ਸਤਾਰ੍ਹਵਾਂ ਹੋਵੇ ਤਾਂ ਚਰਚਰੀ ਤਾਲ। ਤੋ ਇਸ ਤਰ੍ਹਾਂ ਇੱਥੇ ਸਾਨੂੰ ਜਿਹੜੀ ਸੂਚਨਾ ਜਿਹੜੀ ਆਪਾਂ ਇਕੱਠੀ ਕੀਤੀ ਹੈ, ਉਸ ਤੋਂ ਇਹ ਗੱਲਾਂ ਜਿਹੜੀਆਂ ਉਹ ਸਾਨੂੰ ਸਮਝ ਵਿੱਚ ਆਉਂਦੀਆਂ ਹਨ। ਤੇ ਘਰ ਨੰਬਰ ਜਿੱਥੇ ਤੀਜਾ ਹੈ ਤੇ ਉੱਥੇ ਤਿੰਨ ਤਾਲ, ਛੋਟਾ ਤਿੰਨ, ਠੁੰਮਰੀ, ਧਮਾਰ, ਚੰਚਲ, ਚੱਪ, ਸੂਲਫਾਗ, ਦੀਪ ਚੰਦੀ, ਚਾਚਰ, ਇਹ ਚਾਚਰ ਨਹੀਂ ਸੀ, ਚਾਚਰ ਹੈ, ਤੇ ਝੂਮਰਾ ਆਦਿਕ। ਤੋ ਇਸ ਤਰ੍ਹਾਂ ਜਿਨ੍ਹਾਂ ਨੇ ਖੋਜ ਕੀਤੀ ਹੈ, ਉਹਨਾਂ ਨੇ ਇਸ ਤਰ੍ਹਾਂ ਬਿਆਨ ਕੀਤਾ ਕਿ ਇਹ ਜਿਹੜੇ ਘਰ ਹਨ, ਘਰ ਨੰਬਰ ਹਨ, ਇਹ ਤਾਲਾਂ ਨਾਲ ਸੰਬੰਧ ਰੱਖਦੇ ਹਨ ਤੇ ਕਿੰਨੀਆਂ ਤਾਲੀਆਂ ਹਨ ਉਸ ਤਾਲ ਦੇ ਵਿੱਚ, ਉਸ ਬੀਟ ਦੇ ਵਿੱਚ, ਉਸ ਜਿਹੜਾ ਤਾਲ ਅਸੀਂ ਵਰਤਣਾ ਹੈ ਰਾਗ ਦੇ ਨਾਲ, ਉਹਦੀਆਂ ਕਿੰਨੀਆਂ ਤਾਲੀਆਂ ਹਨ ਤੇ ਕਿੰਨੀਆਂ ਮਾਤਰਾ ਹਨ। ਸੋ ਉੱਪਰ ਦਿੱਤੇ ਤਾਲ ਜਿਹੜੇ ਆ, ਇਹਨਾਂ ਦੀਆਂ ਮਾਤਰਾ ਛੇ ਤੋਂ ਸੰਤਾਲੀ ਬਣਦੀਆਂ। ਜਿਹੜੇ ਉੱਪਰ ਤਾਲ ਸਾਰੇ ਲਿਖੇ ਆ, ਦਾਦਰਾ ਤੋਂ ਸ਼ੁਰੂ ਕਰਕੇ ਇਹਨਾਂ ਦੀਆਂ ਮਾਤਰਾ ਜਿਹੜੀਆਂ ਇਹ ਛੇ ਤੋਂ ਸੰਤਾਲੀ ਤੱਕ ਜਾਂਦੀਆਂ ਤੇ ਤਾਲੀਆਂ ਦੀ ਗਿਣਤੀ ਜਿਹੜੀ ਆ ਉਹ ਸਤਾਰਾਂ ਤੱਕ ਜਾਂਦੀ ਹੈ। ਤੇ ਗੁਰੂ ਗ੍ਰੰਥ ਸਾਹਿਬ 'ਚ ਘਰ ਵੀ ਸਤਾਰਾਂ ਹਨ ਤੇ ਤਾਲੀਆਂ ਦੀ ਗਿਣਤੀ ਜਿਹੜੀ ਹੈ ਉਹ ਸਤਾਰਾਂ ਜਿਹੜੀ ਉਹ ਬਣਦੀ ਹੈ। ਜਿਹੜੀ ਉੱਪਰ ਲਿਖੇ ਇਹ ਤਾਲ ਆਪਾਂ ਦੇਖੇ ਆ, ਰੁਦਰ ਤਾਲ, ਵਿਸ਼ਨੂੰ ਤਾਲ ਵਗੈਰਾ, ਤੋ ਇਹਨਾਂ ਸਾਰਿਆਂ ਤਾਲਾਂ ਵਿੱਚ ਵੱਧ ਤੋਂ ਵੱਧ ਗਿਣਤੀ ਜਿਹੜੀ ਹੈ ਉਹ ਸਤਾਰਾਂ ਬਣਦੀ ਹੈ। ਤੋ ਇੱਥੋਂ ਸੱਜਣਾਂ ਨੇ ਇਹ ਗੈਸ ਕੀਤਾ ਕਿ ਇਹ ਘਰ ਸਤਾਰਵਾਂ ਦਾ ਮਤਲਬ ਹੈ ਚਰਚਰੀ ਤਾਲ, ਜਿਹਦੀਆਂ ਸਤਾਰਾਂ ਤਾਲੀਆਂ ਹੁੰਦੀਆਂ ਹਨ। ਇਹਨੂੰ ਗਾਉਣਾ ਕਿਵੇਂ ਹੈ, ਇਹਨੂੰ ਵਰਤਣਾ ਕਿਵੇਂ ਹੈ, ਇਸ ਬਾਰੇ ਬੜੀ ਖੋਜ ਦੀ ਲੋੜ ਹੈ। ਜਿਹੜੇ ਰਾਗੀ ਸੱਜਣ ਹਨ, ਜਿਹੜੇ ਸੰਗੀਤਕਾਰ ਹਨ, ਵੱਡੇ ਵੱਡੇ ਅਹੁਦਿਆਂ 'ਤੇ ਬੈਠੇ, ਯੂਨੀਵਰਸਿਟੀਆਂ ਵਿੱਚ ਬੈਠੇ ਜਿਹੜੇ ਡਾਕਟਰ ਹਨ, ਪ੍ਰੋਫੈਸਰ ਹਨ, ਇਹ ਉਹਨਾਂ ਨੂੰ ਇਹ ਗੱਲਾਂ ਜਿਹੜੀਆਂ ਸਾਹਮਣੇ ਲਿਆਉਣੀਆਂ ਚਾਹੀਦੀਆਂ ਹਨ ਕਿ ਇਹ ਤਾਲ ਕਿਵੇਂ ਵਰਤਣੇ ਹਨ, ਮਹਾਸ਼ਨੀ ਤਾਲ ਕੀ ਹੈ, ਮੋਚਕੁੰਡ ਤਾਲ ਕੀ ਹੈ, ਰੁਦਰ ਤਾਲ ਕੀ ਹੈ, ਇਹਨੂੰ ਕਿਵੇਂ ਗਾਉਣਾ ਹੈ। ਸੋ ਵਿਚਾਰ ਦਾ ਸਾਰ ਇਹ ਹੋਇਆ ਕਿ ਅਜੋਕੇ ਯੁੱਗ ਵਿੱਚ ਜਿਸ ਤਰ੍ਹਾਂ ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ, ਉਸ ਤੋਂ ਲੱਗਦਾ ਨਹੀਂ ਹੈ ਕਿ ਸਾਰੇ ਘਰਾਂ ਵਿੱਚ ਕੋਈ ਕੀਰਤਨ ਕਰਨ ਦੇ ਸਮਰੱਥ ਹੈ। ਪ੍ਰਯੋਗ ਵਿੱਚ ਆਮ ਕਰਕੇ ਦਾਦਰਾ, ਕਹਿਰਵਾ, ਤਿੰਨ ਤਾਲ, ਝੱਪ ਤਾਲ, ਇੱਕ ਤਾਲ, ਦੀਪ ਚੰਦੀ ਜਾਂ ਦੋ ਚਾਰ ਹੋਰ ਤਾਲ ਹੀ ਵਰਤੇ ਜਾ ਰਹੇ ਹਨ। ਬਹੁਤੇ ਕੀਰਤਨੀਏ ਤਾਂ ਭੰਗੜੇ ਗਿੱਧੇ ਵਾਲੇ ਤਾਲਾਂ ਤੋਂ ਅਗਾਂਹ ਨਹੀਂ ਟੁਰਦੇ ਅਤੇ ਪੰਜਾਬੀ ਹਿੰਦੀ ਗਾਇਕਾਂ ਦੇ ਵਰਤੇ ਤਾਲਾਂ ਦੇ ਪ੍ਰਭਾਵ ਨੂੰ ਕਬੂਲਦੇ ਜਾ ਰਹੇ ਹਨ। ਘਰ ਸ਼ਬਦ ਦੀ ਖੋਜ ਦੀ ਤਾਲੀਆਂ ਦੀ ਗਿਣਤੀ ਵਾਲੀ ਜਿਹੜੀ ਖੋਜ ਹੈ, ਜੇ ਇਹ ਵਿਚਾਰਧਾਰਾ ਸਹੀ ਹੈ ਤਾਂ ਫਿਰ ਗੁਰਬਾਣੀ ਸੰਗੀਤ ਦੇ ਵਿਦਵਾਨਾਂ ਵੱਲੋਂ ਇਸ ਨਾਲ ਸਹਿਮਤ ਹੋ ਕੇ ਤਬਲਾ ਵਾਦਕਾਂ ਨੂੰ ਸਤਾਰਾਂ ਘਰਾਂ ਦੇ ਤਾਲਾਂ ਦੀ ਸਿਖਲਾਈ ਦੇ ਕੇ ਇਸ ਵਿਧੀ ਨੂੰ ਕੀਰਤਨ ਰਾਹੀਂ ਉਜਾਗਰ ਕਰਨ ਦੀ ਅਤੀ ਲੋੜ ਹੈ। ਜੇ ਸਤਾਰਾਂ ਘਰਾਂ ਵਾਲੇ ਛੇ ਤੋਂ ਸੰਤਾਲੀ ਮਾਤਰਾ ਵਾਲੇ ਤਾਲਾਂ ਨੂੰ ਰਾਗ ਗਾਇਨ ਵਿੱਚ ਵਰਤਣਾ ਸੰਭਵ ਨਹੀਂ ਜਾਪਦਾ ਜਾਂ ਘਰ ਸ਼ਬਦ ਦੀ ਇਹ ਖੋਜ ਠੀਕ ਨਹੀਂ ਹੈ, ਤਾਂ ਫਿਰ ਵਿਸ਼ਵ ਵਿਦਿਆਲਿਆਂ ਦੇ ਗੁਰਬਾਣੀ ਸੰਗੀਤ ਦੇ ਜੋ ਵਿਦਵਾਨ ਆ, ਪ੍ਰੋਫੈਸਰ ਹਨ, ਆਪਣੀ ਖੋਜ ਅਨੁਸਾਰ ਦੱਸਣ ਕਿ ਗੁਰਬਾਣੀ ਵਿੱਚ ਰਾਗਾਂ ਨਾਲ ਵਰਤੇ ਘਰ ਸ਼ਬਦ ਨੂੰ ਫਿਰ ਕਿਸ ਅਰਥ ਵਿੱਚ ਦੇਖਿਆ ਜਾਵੇ, ਕਿਉਂਕਿ ਇਹ ਸ਼ਬਦ ਗੁਰਬਾਣੀ ਦੇ ਮਹਾਨ ਵਿਰਸੇ ਨਾਲ ਵਿਰਸੇ ਦਾ ਸ਼ਬਦ ਹੈ। ਇਸ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ, ਜੋ ਅੱਜ ਤੱਕ ਅਰਥ ਪੱਖੋਂ ਅਰਥ ਪੱਖੋਂ ਅੱਖੋਂ ਪਰੋਖੇ ਹੀ ਕੀਤਾ ਜਾਂਦਾ ਰਿਹਾ ਹੈ। ਤੋ ਇਸ ਪਿਆਰੇ ਵਿਚਾਰ, ਜਿਹੜਾ ਘਰ ਸ਼ਬਦ ਹੈ, ਇਸ ਦੀ ਰਾਗ ਦੇ ਨਾਲ ਵਰਤੋਂ ਜਿਹੜੀ ਕੀਤੀ ਗਈ ਹੈ, ਇਸ ਦੀ ਕਿੰਨੀ ਖੋਜ ਹੋਈ ਹੈ ਤੇ ਕਿੰਨੀ ਖੋਜ ਕਰਨ ਦੀ ਹੋਰ ਲੋੜ ਹੈ, ਤਾਂ ਜੋ ਇਹ ਜੋ ਗੁਰਬਾਣੀ ਦੇ ਮਹਾਨ ਵਿਰਸੇ ਦਾ ਇੱਕ ਅੰਗ ਹੈ ਘਰ ਸ਼ਬਦ, ਇਸ ਦੀ ਸਮਝ ਵਿਚਾਰ ਆ ਸਕੇ ਤੇ ਰਾਗੀ ਸੱਜਣ, ਵਿਦਵਾਨ ਸੱਜਣ ਸਾਹਮਣੇ ਆਉਣ ਕਿ ਇਹ ਘਰ ਸ਼ਬਦ ਜਿਹੜਾ ਹੈ, ਇਸ ਦੀ ਵਰਤੋਂ ਇਸ ਤਰ੍ਹਾਂ ਕੀਤੀ ਜਾ ਸਕਦੀ ਹੈ। ਵਿਚਾਰਾਂ ਸਮਾਪਤੀ ਕਰਦੇ ਹਾਂ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।